ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਆਹ ਸਦੀਵੀ ਸੁੱਖ ਹੈ। ਸੰਗਤ ਵਿੱਚ ਬਹਿ ਕੇ ਰੋਜ਼ ਜਪਣਾ ਸ਼ੁਰੂ ਕਰ, waheguru waheguru waheguru. ਤੇਰੇ ਕੋਲ ਪਦਾਰਥ ਘੱਟ ਹੋਣਗੇ ਪਰ ਸੁੱਖ ਜ਼ਿਆਦਾ ਹੋਣਗੇ। ਤੇਰੇ ਕੋਲ ਪੈਸਾ ਥੋੜ੍ਹਾ ਵੀ ਹੋਏਗਾ ਪਰ ਤੂੰ ਸੁਖੀ ਹੋਏਗਾ। ਤੇਰੇ ਕੋਲ ਪਦਾਰਥ ਥੋੜ੍ਹੇ ਵੀ ਹੋਣਗੇ ਪਰ ਤੂੰ ਸੁੱਖ ਮਹਿਸੂਸ ਕਰੇਗਾ। ਕਿਉਂ? ਸ਼ਬਦ ਜਪਣ ਨਾਲ ਸਬਰ ਆਉਂਦਾ ਮਨ ਨੂੰ ਕਿ ਠੀਕ ਹੈ, ਸਬਰ ਆਉਂਦਾ। ਸ਼ਬਦ ਬਹੁਤ ਵੱਡੀ ਤਾਕਤ ਹੈ। ਔਰ ਸਾਧ ਸੰਗਤ, ਸਭ ਤੋਂ ਵੱਡੀ ਮਨੁੱਖੀ ਸਰੀਰ ਵਿੱਚ ਤਾਕਤ ਹੈ ਮਨ। ਇਹ ਬਹੁਤ ਤੇਜ਼ ਦੌੜਦਾ ਹੈ, ਬਹੁਤ ਕੁਝ ਸੋਚਦਾ ਹੈ। ਜੇ ਮਨ ਉਦਾਸ ਹੋ ਜਾਏ, ਮਨ ਦੁਖੀ ਹੋ ਜਾਏ, ਤਾਂ ਸਰੀਰ ਨੂੰ ਕਮਜ਼ੋਰ ਕਰ ਦਿੰਦਾ ਹੈ। ਇਹਨੂੰ ਮਹਾਰਾਜ ਨੇ ਕਿਹਾ ਜਪਣਾ ਸ਼ੁਰੂ ਕਰ। ਸੁੱਖ ਕਿੱਥੇ ਪੜੋ ਫਿਰ? ਸੁੱਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੈ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ। ਇੱਕ ਦੇਸ਼ ਛੱਡ ਕੇ ਕਿਸੇ ਹੋਰ ਦੇਸ਼ ਵਿੱਚ ਚਲੇ ਜਾਓ, ਨਹੀਂ ਸੁੱਖ। 14-14 ਕੰਟਰੀਆਂ ਵਿੱਚ ਲੋਕਾਂ ਦਾ ਬਿਜ਼ਨਸ ਹੈ, ਸੁਖੀ ਨਹੀਂ ਉਹ ਬੰਦੇ।